ਬੀਤੇ ਦਿਨੀ ਫਗਵਾੜਾ ਗੁਰਾਇਆ ਮੁੱਖ ਜੀਟੀ ਰੋਡ ਨਜ਼ਦੀਕ ਬਿਰਕਾ ਗੇਟ ਵਿੱਚ ਵਾਪਰੇ ਭਿਆਨਕ ਸੜਕ ਹਾਦਸੇ ਵਿੱਚ ਪਿੰਡ ਮੁੱਠਡਾ ਕਲਾਂ ਦੇ ਤਿੰਨ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਜਿੱਥੇ ਪੂਰਾ ਪਿੰਡ ਸੋਗ ਵਿੱਚ ਡੁੱਬਿਆ ਹੋਇਆ ਸੀ, ਉੱਥੇ ਹੀ ਵੀਰਵਾਰ ਨੂੰ ਤਿੰਨਾਂ ਨੌਜਵਾਨਾਂ ਦਾ ਅੰਤਿਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਅੰਤਿਮ ਸੰਸਕਾਰ ਮੌਕੇ ਪਿੰਡ ਵਾਸੀਆਂ ਦੀਆਂ ਅੱਖਾਂ ਨਮ ਸਨ ਅਤੇ ਮਾਹੌਲ ਬਹੁਤ ਹੀ ਗਮਗੀਨ ਦਿਖਾਈ ਦਿੱਤਾ। ਮ੍ਰਿਤਕ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਵੱਡੀ ਗਿਣਤੀ ਵਿੱਚ ਪਿੰਡ ਵਾਸੀ ਆਪਣੇ ਪਿਆਰੇ ਨੌਜਵਾਨਾਂ ਨੂੰ ਆਖਰੀ ਵਿਦਾਈ ਦੇਣ ਲਈ ਸ਼ਮਸ਼ਾਨ ਘਾਟ ਪਹੁੰਚੇ। ਦੱਸਣਯੋਗ ਹੈ ਕਿ ਤਿੰਨੇ ਦੋਸਤ ਬੀਤੇ ਦਿਨ ਫਗਵਾੜਾ ਤੋਂ ਆਪਣੇ ਪਿੰਡ ਮੁੱਠਡਾ ਕਲਾਂ ਵਾਪਸ ਆ ਰਹੇ ਸਨ, ਜਦੋਂ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਤਿੰਨਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਤਿੰਨੇ ਨੌਜਵਾਨ ਬੇਵਕਤ ਹਾਦਸੇ ਦਾ ਸ਼ਿਕਾਰ ਹੋ ਕੇ ਦੁਨੀਆ ਤੋਂ ਚਲੇ ਗਏ ਹਨ, ਜਿਸ ਦਾ ਘਾਟਾ ਪਰਿਵਾਰ ਕਦੇ ਵੀ ਪੂਰਾ ਨਹੀਂ ਕਰ ਸਕਦਾ। ਉਨ੍ਹਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਪੂਰਾ ਪਿੰਡ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਾਂ ਨਾਲ ਖੜਾ ਹੈ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰਾਂ ਨੂੰ ਇਹ ਭਾਣਾ ਮੰਨਣ ਦਾ ਹੌਸਲਾ ਦੇਵੇ। ਫਿਲਹਾਲ ਇਸ ਦਰਦਨਾਕ ਹਾਦਸੇ ਨੇ ਪੂਰੇ ਇਲਾਕੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ।
ਮੇਰਾ ਨਾਮ ਭਾਈ ਲਵਕੀਤ ਸਿੰਘ ਹੈ।
ਕਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ?
ਪਲੱਸ 2 ਕਾਮਰਸ ਵਿੱਚ ਭਾਈ ਹਨੂਮੰਤ।
ਅਰਮਾਨ ਦੇ ਨਾਲ ਹੀ ਪੜ੍ਹਦੇ ਹੁੰਦੇ ਸੀ?
ਨਾਲ ਹੀ ਸੀਗਾ ਭਾਜੀ, ਹਾਂਜੀ।
ਅੱਛਾ, ਉਦੋਂ ਕੀ ਤੁਹਾਡੇ ਨਾਲ ਵੀ ਕਹਿੰਦੇ ਗੱਲਬਾਤ ਹੋਈ ਹੈ ਅਰਮਾਨ ਦੀ?
9:30 ਵਜੇ ਫੋਨ ਕੀਤਾ ਸੀਗਾ। ਮੈਂ ਕਿਹਾ ਸਕੂਲੇ ਨਹੀਂ ਗਿਆ, ਕਹਿੰਦਾ ਮੈਂ ਲੇਟ ਹੋ ਗਿਆ, ਮੈਂ ਨਾ ਫਿਰ ਡਰਦਾ ਸਕੂਲੇ ਗਿਆ ਸੀਗਾ ਤੇ ਨਾ ਘਰੇ ਆਇਆ ਉਹ। ਮੈਂ ਕਿੱਥੇ ਆ? ਕਹਿੰਦਾ ਗਰਾਈਂ। ਤੇ ਮੈਨੂੰ ਕਹਿੰਦਾ ਆ ਜਾ, ਮੈਂ ਕਿਹਾ ਮੈਨੂੰ ਘਰੇ ਕੰਮ ਆ, ਤੂੰ ਜਾਇਆ ਅੱਜ। ਤੇ ਫਿਰ ਕਹਿੰਦਾ, ਫਿਰ ਮੈਂ ਕਿਹਾ ਚੱਲ ਤੂੰ ਜਾਇਆ। ਮੈਂ ਕਿਹਾ ਤੇਰੇ ਨਾਲ ਕੌਣ ਹੈ? ਕਹਿੰਦਾ ਮੇਰੇ ਨਾਲ ਪਿੰਡ ਦੇ ਮੁੰਡੇ ਆ। ਫਿਰ 11:30 ਵਜੇ ਮੈਂ ਫੋਨ ਕੀਤਾ, ਮੈਂ ਕਿੱਥੇ ਆ? ਕਹਿੰਦਾ ਫਗਵਾੜੇ। ਮੈਂ ਕਿਹਾ ਮੈਂ ਗਰਾਈਂ ਆ। ਕਹਿੰਦਾ ਚੱਲ ਫੋਨ ਕਰਦਾ ਮੈਂ। ਤੇ 12:30, 12:28 'ਤੇ ਉਹਦੀ ਮਿਸ ਕਾਲ ਹੋਈ, 12:34 ਤੇ ਦੁਬਾਰਾ ਮੈਂ ਕੀਤੀ ਸੀਗੀ। ਮੈਂ ਕਿਹਾ ਕਿੱਦਾਂ ਆਉਣਾ ਨਹੀਂ? ਕਹਿੰਦਾ ਆ ਨਹੀਂ ਹੋਣਾ, ਅਸੀਂ ਖਾਣ ਪੀਣ ਲੱਗੇ ਲੇਟ ਹੋ ਜਾਣਾ ਅਸੀਂ। ਮੈਂ ਕਿਹਾ ਫੋਨ ਕਰ ਲਈ, ਜੇ ਮੈਂ ਇੱਥੇ ਹੋਊਂਗਾ ਤੈਨੂੰ ਮਿਲ ਲਊਂਗਾ। ਫਿਰ 1 ਵਜੇ ਫੋਨ ਕੀਤਾ, ਉਹਦਾ ਫੋਨ ਬੰਦ, ਮੈਂ ਕਿਹਾ ਬੈਟਰੀ ਮੁੱਕ ਗਈ ਹੋਣੀ ਹੈ।
3 ਵਜੇ
ਫਿਰ 3 ਕੁ ਵਜੇ ਪਤਾ ਲੱਗ ਗਿਆ ਸੀਗਾ।
ਬਸ ਇਹੀ ਗੱਲ ਆ।
ਕਿਹੋ ਜਿਹੇ ਸੁਭਾਅ, ਕਿਹੋ ਜਿਹੇ ਸੀਗਾ ਅਰਮਾਨ ਦਾ ਪੜ੍ਹਨ ਦੇ ਵਿੱਚ ਕਿੱਦਾਂ ਦਾ?
ਬਹੁਤ ਵਧੀਆ ਭਾਜੀ, ਹਾਸੇ ਮਜ਼ਾਕ ਵਾਲਾ, ਪੜ੍ਹਾਈ 'ਚ ਵੀ ਵਧੀਆ ਸੀਗਾ ਭਾਜੀ।
ਹੂੰ।
ਮੈਂ ਵਧੀਆ ਸੀਗਾ ਪਿੰਡ 'ਚ, ਵਧੀਆ ਭਾਜੀ, ਐਨ
ਪਿੰਡ 'ਚ ਵੀ ਭਾਜੀ ਵਧੀਆ ਆ ਪਿੰਡ
ਭਾਜੀ, ਕਿਸੇ ਨੂੰ ਉਹਨੇ ਉੱਚੀ ਨਹੀਂ
ਹਾਸੇ ਮਜ਼ਾਕ ਵਾਲਾ।
ਸਾਰੇ ਹੀ ਪਿੰਡ ਦੇ ਹੀ ਆ ਭਾਜੀ।
ਬੁਲਾਉਣਾ, ਉਹਨੇ ਸਾਰਿਆਂ ਦੀ ਜੋ ਹੁਣ ਕਿਸੇ ਨੇ ਕਹਿ ਦੇਣਾ ਉਹ ਗੱਲ ਮੰਨਣੀ ਉਹਨੇ।
ਕਦੇ ਭਾਜੀ ਕਿਸੇ ਨਾਲ ਲੜਾਈ ਨਹੀਂ ਹੋਈ ਉਹਦੀ, ਕਦੇ ਕੁਛ ਨਹੀਂ।
ਉਹਨੇ ਕਦੀ ਕਿਸੇ ਵੱਲ ਉਂਗਲ ਨਹੀਂ ਚੱਕ ਕੇ ਦੇਖੀ ਹੋਣੀ।
ਦੇਖੋ, ਬਹੁਤ ਇਲਾਕੇ ਦੇ ਵਿੱਚ ਭਰ ਵਿੱਚ ਸੋਗ ਦੀ ਲਹਿਰ ਆ ਔਰ ਇਹ ਤਿੰਨੇ ਨੌਜਵਾਨ ਜਿਹੜੇ ਆ ਚੜ੍ਹਦੀ ਉਮਰ ਦੇ ਨੌਜਵਾਨ ਸੀਗੇ, ਜਿਨ੍ਹਾਂ ਦੀ ਉਮਰ ਜਿਹੜੀ ਦੱਸਣ ਮੁਤਾਬਕ ਪਿੰਡ 'ਚ 19, 20, 21 ਸਾਲ ਦੀ ਹੈ। ਔਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਕਿ ਇਹਦੇ ਨਾਲ ਜਿਹੜਾ ਮੁੱਠਡਾ ਕਲਾਂ ਦੇ ਨਿਵਾਸੀ ਨਹੀਂ ਸੋਗ ਵਿੱਚ ਹੈਗੇ, ਜਿਹਨੂੰ ਵੀ ਇਸ ਖਬਰ ਬਾਰੇ ਪਤਾ ਚੱਲਦਾ ਆ, ਉਹ ਸਮੁੱਚਾ ਸਮਾਜ, ਸਮੁੱਚਾ ਇਲਾਕਾ ਹੀ ਸਾਡਾ ਜਿਹੜਾ ਸੋਗ 'ਚ ਡੁੱਬਿਆ ਕਿ ਇੱਕ ਇਹ ਜਿਹੜਾ ਇਮਰਾਨ ਮਹਿਮੀ ਸੀਗਾ, ਉਹ ਦੋ ਲੜਕੀਆਂ ਦਾ ਇਕੱਲਾ ਇਕੱਲਾ ਭਰਾ ਸੀਗਾ। ਜਿਹੜਾ ਦਲਜੀਤ ਭੱਟੀ ਸੀਗਾ, ਉਹ ਵੀ ਇਹ ਭੈਣ ਭਰਾ ਦਾ ਇੱਕ ਭਰਾ ਸੀਗਾ। ਔਰ ਮੁਹੰਮਦ ਜੀ, ਸਾਹਿਲ ਮੁਹੰਮਦ, ਉਹ ਵੀ ਨੌਜਵਾਨ ਸਾਥੀ ਆਪਣੇ ਪਰਿਵਾਰ ਨੂੰ ਜਿਹੜਾ ਛੱਡ ਕੇ ਚਲ ਗਏ ਆ ਔਰ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਬੋਲਿਆ ਨਹੀਂ ਜਾ ਰਿਹਾ ਕਿ ਕਿੱਦਾਂ ਇਹ ਦੁੱਖ ਨੂੰ ਬਿਆਨ ਕੀਤਾ ਜਾ ਸਕਦਾ।
ਸਾਹਿਲ।
ਜਿਹੜੇ ਵੱਖ-ਵੱਖ ਪਿੰਡਾਂ ਤੋਂ ਆਏ ਆ ਇਸ ਦੁੱਖ ਦੀ ਘੜੀ ਵਿੱਚ, ਸਾਰਿਆਂ ਨੇ ਥੋੜ੍ਹਾ ਸਮਾਂ ਦੁੱਖ ਵਿੱਚ ਸਾਂਝ ਪਾ ਕੇ ਚਲੇ ਜਾਣਾ ਔਰ ਉਹਨਾਂ ਪਰਿਵਾਰਾਂ ਦਾ ਜਿਹੜਾ ਲੱਕ ਟੁੱਟ ਗਿਆ। ਮੈਂ ਸਮਝਦਾ ਕਿ ਉਹਨਾਂ ਪਰਿਵਾਰਾਂ ਦਾ ਜਿਹੜਾ ਹਰ ਵਕਤ ਆਪਣੇ ਬੱਚਿਆਂ ਨੂੰ ਯਾਦ ਕਰਦੇ ਰਹਿਣਾ ਬਹੁਤ ਗਮਗੀਨ ਮਾਹੌਲ ਆ। ਔਰ ਜਿੱਥੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਦੀ ਤਰਫੋਂ ਔਰ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੀ ਤਰਫੋਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨਾਲ ਸਿਰਫ ਦੁੱਖ ਹੀ ਵੰਡਾ ਸਕਦੇ ਹਾਂ ਔਰ ਕੁਦਰਤ ਅੱਗੇ ਅਰਦਾਸ ਬੇਨਤੀ ਅਕਾਲ ਪੁਰਖ ਅੱਗੇ ਕਰਦੇ ਹਾਂ ਕਿ ਇਸ ਜ਼ਖਮ ਤੋਂ, ਇਸ ਸਦਮੇ ਤੋਂ ਅਕਾਲ ਪੁਰਖ ਇਹਨਾਂ ਨੂੰ ਸ਼ਕਤੀ ਬਖਸ਼ੇ ਕਿ ਉਹ ਇਸ ਦੁੱਖ ਦੀ ਘੜੀ ਚੋਂ ਨਿਕਲ ਸਕੇ ਪਰਿਵਾਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਰਿਵਾਰ ਦਾ ਕੋਈ ਜੀ ਜਿਹੜਾ ਆ ਤੰਦਰੁਸਤੀ, ਉੱਨਤੀ ਔਰ ਤਰੱਕੀ, ਖੁਸ਼ਹਾਲੀ ਦੇ ਰਾਹਾਂ ਤੇ ਚੱਲੇ ਔਰ ਇਸ ਦੁੱਖ ਨੂੰ ਭੁਲਾਉਣ ਦੀ ਜਿਹੜੀ ਕਿਹਾ ਤਾਂ ਜਾ ਸਕਦਾ ਕਿ ਭਾਣਾ ਮੰਨਣਾ, ਪਰ ਮੰਨਣਾ ਬਹੁਤ ਔਖਾ ਆ ਪਰਿਵਾਰ ਲਈ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਇੱਕ ਵਾਰ ਫਿਰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਦੁੱਖ ਸਾਂਝਾ ਕਰਦਾ ਪਰਿਵਾਰ ਨਾਲ।